ये मेरे पापा का आइडिया था कि हमें पार्टीज छोड़ के यहाँ पे बुज़ुर्गों की सेवा करनी चाहिए।
ਅੱਜ ਦੇ ਦਿਨ ਵਾਹਿਗੁਰੂ ਨੇ, ਪਰਮਪਿਤਾ ਪਰਮਾਤਮਾ ਨੇ ਇਸ ਧਰਤੀ ਦੇ ਉੱਤੇ ਆਇਆ ਸੀ ਮੈਂ, ਜਨਮ ਦਿਨ ਹੈ ਤੇ ਸੋਚਿਆ ਸੀ ਕਿ ਅੱਛੇ ਤਰੀਕੇ ਦੇ ਨਾਲ ਸੇਵਾ ਕਰਕੇ, ਔਰ ਬੜੀ ਖੁਸ਼ੀ ਮਿਲੀ ਹੈ ਆ ਕੇ। ਪਹਿਲੇ ਵੀ ਆਂਦਾ ਵਾਂ ਇੱਥੇ ਔਰ ਕੁਝ ਗੈਪ ਪੈ ਗਿਆ ਸੀ, ਅੱਜ ਆ ਕੇ ਇਹਨਾਂ ਦੇ ਨਾਲ ਮਿਲ ਕੇ। ਇੱਕ ਸਵੈਟਰ ਡਿਸਟ੍ਰੀਬਿਊਸ਼ਨ ਪ੍ਰੋਗਰਾਮ ਹੀ ਨਹੀਂ ਹੈ ਇਹ, ਇੱਕ ਇਹਨਾਂ ਦੇ ਵਿੱਚ ਆਪਣਾਪਨ ਲੈ ਕੇ ਆਣਾ।
ਮਤਲਬ ਆਪਾਂ ਇਹੀ ਚਾਹੁੰਦੇ ਸੀ ਕਿ ਕੋਈ ਇਸ ਤਰ੍ਹਾਂ ਦਾ ਕੰਮ ਕਰੀਏ, ਕੋਈ ਸੇਵਾ ਕਰੀਏ, ਕੋਈ ਜਿਹੜੇ ਬਿਰਧ ਆਸ਼ਰਮ ਆਏ ਆ ਇੱਥੇ ਲੋਕਾਂ ਨੂੰ ਮਿਲੀਏ, ਉਹਨਾਂ ਦਾ ਵੀ ਦੇਖੀਏ, ਉਹਨਾਂ ਨੂੰ ਲੱਗੇ ਕਿ ਕੋਈ ਸਾਡਾ ਆਪਣਾ ਵੀ ਹੈਗਾ।
ਨਹੀਂ, ਸਰਦੀ ਕਰਕੇ ਵੀ ਹੈਗਾ। ਮੈਂ ਸੋਚ ਰਿਹਾ ਸੀ ਪਿਛਲੇ ਕੁਝ ਸਮੇਂ ਤੋਂ ਕਿ ਬਲੈਂਕਟਸ ਜਾਂ ਸਵੈਟਰਸ ਦਈਏ। ਰਾਮਦਾਸ ਜੀ ਕੁਸ਼ਟ ਆਸ਼ਰਮ ਦੇ ਵਿੱਚ ਮਨ ਸੀ ਸੇਵਾ ਕਰਨ ਦਾ ਤੇ ਅੱਜ ਦੇ ਦਿਨ ਵਾਹਿਗੁਰੂ ਨੇ, ਪਰਮਪਿਤਾ ਪਰਮਾਤਮਾ ਨੇ ਇਸ ਧਰਤੀ ਦੇ ਉੱਤੇ ਆਇਆ ਸੀ ਮੈਂ, ਜਨਮ ਦਿਨ ਹੈ ਤੇ ਸੋਚਿਆ ਸੀ ਕਿ ਅੱਛੇ ਤਰੀਕੇ ਦੇ ਨਾਲ ਸੇਵਾ ਕਰਕੇ ਸਾਰਿਆਂ ਦੀ, ਇਹਨਾਂ ਨੂੰ ਵੀ ਇੱਕ ਬਰਾਬਰੀ ਦਾ ਰਾਈਟ ਹੈ ਔਰ ਇਹਨਾਂ ਨੂੰ ਵੀ ਇੱਕ ਫੀਲ ਹੋਣਾ ਚਾਹੀਦਾ ਕਿ ਆਪਣਾ ਕੋਈ ਇਹਨਾਂ ਦਾ ਵਾਸਤੇ ਵੀ ਹੈਗਾ। ਔਰ ਬੜੀ ਖੁਸ਼ੀ ਮਿਲੀ ਹੈ ਆ ਕੇ। ਪਹਿਲੇ ਵੀ ਆਂਦਾ ਵਾਂ ਇੱਥੇ ਔਰ ਕੁਝ ਗੈਪ ਪੈ ਗਿਆ ਸੀ, ਅੱਜ ਆ ਕੇ ਇਹਨਾਂ ਦੇ ਨਾਲ ਮਿਲ ਕੇ। ਇੱਕ ਸਵੈਟਰ ਡਿਸਟ੍ਰੀਬਿਊਸ਼ਨ ਪ੍ਰੋਗਰਾਮ ਹੀ ਨਹੀਂ ਹੈ ਇਹ, ਇੱਕ ਇਹਨਾਂ ਦੇ ਵਿੱਚ ਆਪਣਾਪਨ ਲੈ ਕੇ ਆਣਾ, ਸਮਾਨਤਾ ਲੈ ਕੇ ਆਣਾ। ਇਹ ਵੀ ਬਰਾਬਰ ਨੇ ਸਾਡੇ, ਇਹਨਾਂ ਦਾ ਕੋਈ ਆਪਣਾ ਹੈਗਾ, ਇਹਨਾਂ ਦੀ ਵੀ ਕੋਈ ਸਿਕਿਉਰਿਟੀ ਹੈਗੀ ਹੈ ਔਰ ਫੀਲ ਕਰਨਾ। ਔਰ ਪਰਮਾਤਮਾ ਨੇ ਜੇ ਕਿਸੇ ਕਾਬਲ ਬਣਾਇਆ, ਸਕਸ਼ਮ ਬਣਾਇਆ ਹੈ, ਤੇ ਮੈਂ ਸਮਝਦਾ ਵਾਂ ਕਿ ਮੈਨੂੰ ਆਪਣੀ ਜਿਹੜੀ ਜੀਵਨ ਹੈ, ਹਰ ਕਿਸੇ ਨੂੰ ਆਪਣਾ ਜਿਹੜਾ ਜੀਵਨ ਹੈ ਜ਼ਰੂਰਤਮੰਦਾਂ ਦੇ ਕੰਮ ਦੇ ਵਿੱਚ ਲੈ ਕੇ ਆਉਣਾ ਚਾਹੀਦਾ, ਲੋਕਾਂ ਦੀ ਸੇਵਾ ਕਰਨੀ ਚਾਹੀਦੀ ਹੈ।
ਅੱਜ ਕੁਝ ਖਾਸ ਦਿਨ ਸੀ?
ਅੱਜ ਜਨਮ ਦਿਨ ਹੈ ਜੀ ਔਰ ਮੇਰੇ ਮਾਤਾ ਜੀ ਵੀ ਆ ਰਹੇ ਨੇ, ਪਰਿਵਾਰ ਆਇਆ ਸਾਰਾ ਨਾਲ, ਤੇ ਮੈਂ ਕਿਹਾ ਜੀ ਸੈਲੀਬ੍ਰੇਸ਼ਨਸ ਕਰੀਦੀਆਂ, ਪਾਰਟੀਆਂ ਕਰੀਦੀਆਂ ਤੇ ਕੁਝ ਡਿਫਰੈਂਟ ਤਰੀਕੇ ਦੇ ਨਾਲ ਕੁਝ ਚੰਗਾ ਕੰਮ ਕਰੀਏ, ਕੁਝ ਮੁਸਕਰਾਹਟ ਇਹਨਾਂ ਦੇ ਫੇਸਿਸ ਦੇ ਉੱਪਰ ਲੈ ਕੇ ਆਈਏ। ਕੋਸ਼ਿਸ਼ ਤੇ ਮੇਰੀ ਇਹ ਹੁੰਦੀ ਹੈ ਡੇਲੀ ਕਿ ਕਿਸੇ ਦਾ ਜਦੋਂ ਕੰਮ ਕਰੀਦਾ, because institution ਚਲਾਉਂਦੇ ਆ, ਕਾਉਂਸਲਰ ਵੀ ਆ, ਔਰ ਜਦੋਂ ਲੋਕਾਂ ਦਾ ਕੋਈ ਕੰਮ ਕਰੀਦਾ ਤੇ ਮੁਸਕਰਾਹਟ ਆਉਂਦੀ ਹੈ ਉਹਨਾਂ ਦੇ ਫੇਸ ਦੇ ਉੱਪਰ, ਖੁਸ਼ੀ ਹੁੰਦੀ ਹੈ। ਤੇ ਅੱਜ ਇੰਨੇ ਲੋਕਾਂ ਦੇ ਫੇਸ ਦੇ ਉੱਪਰ ਕੁਝ ਚੰਗਾ ਕੰਮ ਕਰਕੇ ਜੇ ਮੁਸਕਰਾਹਟ ਆਏਗੀ ਤੇ ਮੈਂ ਸਮਝਦਾ ਵਾਂ ਕਿ ਮੇਰਾ ਜੀਵਨ, ਮੇਰਾ ਅੱਜ ਦਾ ਦਿਨ ਸਫਲ ਹੋਏਗਾ।
ਕਿਉਂਕਿ ਵੈਸੇ ਤੇ ਪਾਰਟੀਆਂ ਤੱਕ ਲੋਕੀ ਸੀਮਿਤ ਰਹਿ ਜਾਂਦੇ ਆ, ਕੇਕਸ ਤੱਕ ਰਹਿ ਜਾਂਦੇ ਆ।
ਕੇਕਸ ਵੀ ਮਨਾਉਣੇ ਚਾਹੀਦੇ ਆ, ਸੈਲੀਬ੍ਰੇਸ਼ਨਸ ਵੀ ਕਰਨੀਆਂ ਚਾਹੀਦੀਆਂ, ਪਾਰਟੀਆਂ ਵੀ ਕਰਨੀਆਂ ਚਾਹੀਦੀਆਂ ਔਰ ਮੇਰੀ ਜੋ ਸੋਚ ਹੈ ਕਿ ਕੁਝ ਚੰਗੇ ਕੰਮ ਵੀ ਕਰਨੇ ਚਾਹੀਦੇ ਆ। ਜਿਹੜਾ ਦੇਖੋ, ਇਹ ਜੀਵਨ ਬਾਰ-ਬਾਰ ਨਹੀਂ ਮਿਲਦਾ। ਅਸੀਂ ਦੇਖਦੇ ਹਾਂ, ਗ੍ਰੰਥਾਂ ਦੇ ਵਿੱਚ ਲਿਖਿਆ ਹੈ, ਅਸੀਂ ਪੜ੍ਹਦੇ ਵੀ ਹਾਂ, ਸੁਣਦੇ ਵੀ ਹਾਂ, ਇੱਕ ਵਾਰੀ ਮਿਲਿਆ। ਤੇ ਜੇ ਇਸ ਜੀਵਨ ਦੇ ਵਿੱਚ ਕੁਝ ਚੰਗਾ ਕੰਮ ਇਸ ਕੁਦਰਤ ਦੇ ਵਾਸਤੇ ਕਰੀਏ, ਇਨਸਾਨੀਅਤ ਦੇ ਵਾਸਤੇ ਕਰੀਏ, ਮਾਨਵਤਾ ਦੇ ਵਾਸਤੇ ਕਰੀਏ, ਤੇ ਫੇਰ ਹੀ ਸਾਡਾ ਜੀਵਨ ਸਫਲ ਹੈ।
ਕੀਤੀ।
ਨਹੀਂ, ਸਰਦੀ ਕਰਕੇ ਵੀ ਹੈਗਾ। ਮੈਂ ਸੋਚ ਰਿਹਾ ਸੀ ਪਿਛਲੇ ਕੁਝ ਸਮੇਂ ਤੋਂ ਕਿ ਬਲੈਂਕਟਸ ਜਾਂ ਸਵੈਟਰਸ ਦਈਏ, ਫਿਰ ਅੱਜ ਦਿਨ ਉਸ ਤਰ੍ਹਾਂ ਦਾ ਆ ਗਿਆ, ਮੈਂ ਕਿਹਾ ਜੀ ਅੱਜ ਅਸੀਂ ਕਰਨਾ ਕਰਨਾ ਹੀ ਹੈ।
ਆਪਣਾ ਹੀ ਜਨਮ ਦਿਨ ਹੈ।
ਮੈਂ ਕਿਹਾ ਜੀ ਇਸ ਦਿਨ ਨੂੰ ਕਿਉਂ ਨਾ ਰੱਖ ਲਈਏ, ਸਰਦੀ ਵੀ ਹੈਗੀ ਹੈ।
ਅੱਛਾ, ਇਹਨੂੰ ਚਲਾਓਗੇ ਥੱਲੇ, ਕਿਉਂਕਿ ਇੱਕ ਸੁਨੇਹਾ ਲੋਕ ਹੀ ਦਿੰਦੇ ਨੇ ਔਰ ਸਮਾਜ ਹੀ ਦਿੰਦਾ।
ਜੀ ਜੀ, ਮੇਰੇ ਖਿਆਲ ਹਰ ਕਿਸੇ ਨੂੰ ਆਪਣੀ ਸੈਲੀਬ੍ਰੇਸ਼ਨਸ ਜਿਹੜੀਆਂ ਕੁਛ ਨਾ ਕੁਛ ਚੰਗਾ ਕੰਮ ਕਰਕੇ ਕਰਨੀਆਂ ਚਾਹੀਦੀਆਂ, ਜਿੱਥੇ ਪਾਰਟੀਆਂ ਕਰਨੀਆਂ ਚਾਹੀਦੀਆਂ ਔਰ ਸੇਵਾ ਦਾ ਕੰਮ ਵੀ, ਕੁਦਰਤ ਨੂੰ, ਇਸ ਨੇਚਰ ਨੂੰ ਕੁਛ ਨਾ ਕੁਛ ਜ਼ਰੂਰ ਦੇਣਾ ਚਾਹੀਦਾ, ਮਾਨਵਤਾ ਨੂੰ ਜ਼ਰੂਰ ਕੁਛ ਨਾ ਕੁਛ ਦੇਣਾ ਚਾਹੀਦਾ, ਪੌਦੇ ਲਗਾਉਣੇ ਚਾਹੀਦੇ ਆ, ਐਨਵਾਇਰਮੈਂਟ ਦੇ ਬਾਰੇ ਸੋਚਣਾ ਚਾਹੀਦਾ ਔਰ ਜਿੱਥੇ ਸਾਫ਼ ਸਫਾਈ ਰੱਖਣੀ ਚਾਹੀਦੀ ਹੈ।
ਇਹਨਾਂ ਨੂੰ ਕਿਉਂ ਚੁਣਿਆ ਲੋਕਾਂ ਨੇ?
ਇਹਨਾਂ ਨੂੰ ਸਰ ਮੈਂ ਸਮਝਦਾ ਵਾਂ ਕਿ ਇਹਨਾਂ ਨੂੰ ਇੱਕ ਫੀਲਿੰਗ ਆਉਣੀ ਚਾਹੀਦੀ ਹੈ ਕਿ ਇਹ ਵੀ ਸਾਡੇ ਬਰਾਬਰ ਨੇ, ਇਹਨਾਂ ਦਾ ਵੀ ਕੋਈ ਆਪਣਾ ਹੈਗਾ ਔਰ ਇਹਨਾਂ ਦੇ ਵਾਸਤੇ ਵੀ ਕੋਈ ਸੋਚਦਾ ਹੈ ਔਰ ਇਹਨਾਂ ਨੂੰ ਖੁਸ਼ੀਆਂ ਜੇ ਮੇਰੇ ਖਿਆਲ ਦੇ ਵਿੱਚ ਜੇ ਮਿਲ ਜਾਣ ਤੇ ਅੱਜ ਦਾ ਦਿਨ ਸਫਲ ਹੈਗਾ।
ਠੀਕ ਹੈ।
ਮਤਲਬ ਆਪਾਂ ਇਹੀ ਚਾਹੁੰਦੇ ਸੀ ਕਿ ਕੋਈ ਇਸ ਤਰ੍ਹਾਂ ਦਾ ਕੰਮ ਕਰੀਏ, ਕੋਈ ਸੇਵਾ ਕਰੀਏ, ਕੋਈ ਜਿਹੜੇ ਬਿਰਧ ਆਸ਼ਰਮ ਆਏ ਆ ਇੱਥੇ ਲੋਕਾਂ ਨੂੰ ਮਿਲੀਏ, ਉਹਨਾਂ ਦਾ ਵੀ ਦੇਖੀਏ, ਉਹਨਾਂ ਨੂੰ ਲੱਗੇ ਕਿ ਕੋਈ ਸਾਡਾ ਆਪਣਾ ਵੀ ਹੈਗਾ ਅਤੇ ਇੱਥੇ ਆ ਕੇ ਉਹਨਾਂ ਦੇ ਨਾਲ ਘੁਲੀਏ ਮਿਲੀਏ, ਉਹਨਾਂ ਨਾਲ ਵੀ ਸੈਲੀਬ੍ਰੇਸ਼ਨ ਕਰੀਏ, ਕੇਕ ਕੱਟੀਏ ਅਤੇ ਇੰਜੋਏ ਕਰੀਏ।
ਇਹਨਾਂ ਲੋਕਾਂ ਨਾਲ ਖੁਸ਼ੀਆਂ ਕਿੰਨੀ ਕੁ ਜ਼ਰੂਰੀ ਹੈ?
ਇਹਨਾਂ ਨਾਲ ਲੋਕਾਂ ਨਾਲ ਤਾਂ ਬਹੁਤ ਖੁਸ਼ੀ ਜ਼ਰੂਰੀ ਹੈ, ਕਿਉਂਕਿ ਇਹਨਾਂ ਨੂੰ ਮੈਨੂੰ ਨਹੀਂ ਲੱਗਦਾ ਕਿ ਵਿਚਾਰੇ ਜਿੰਨਾ ਇੱਥੇ ਰਹਿ ਰਹੇ ਨੇ, ਇਹਨਾਂ ਦਾ ਆਪਣਾ ਘਰ ਪਰਿਵਾਰ ਹੋਣਾ ਚਾਹੀਦਾ ਸੀ। ਇਹਨਾਂ ਦੇ ਬੱਚਿਆਂ ਨੂੰ ਚਾਹੀਦਾ ਸੀ ਕਿ ਇਹਨਾਂ ਨੂੰ ਆਪਣੇ ਕੋਲ ਰੱਖਦੇ, ਇਹਨਾਂ ਦੀ ਸੇਵਾ ਕਰਦੇ। ਇਹ ਪਤਾ ਨਹੀਂ ਕਿੰਨਾ ਹਾਲਾਤਾਂ ਦੇ ਕਾਰਨ ਇੱਥੇ ਰਹਿ ਰਹੇ ਨੇ ਅਤੇ ਇਸੇ ਕਾਰਨ ਆਪਾਂ ਇਹਨਾਂ ਨੂੰ ਇੱਥੇ ਮਿਲਣ ਆਏ ਹਾਂ।
ਅਕਸਰ ਫੈਮਿਲੀ ਦੇ ਵਿੱਚ ਹੁੰਦਾ ਕਿ ਬਰਥਡੇ ਸੈਲੀਬ੍ਰੇਸ਼ਨ ਦੀ ਤਿਆਰੀ ਹੁੰਦੀ ਹੈ, ਪਰ ਇਹ ਅਲੱਗ ਤਰੀਕੇ ਦਾ ਬਰਥਡੇ ਹੈ।
ਹਾਂਜੀ, ਬਿਲਕੁਲ ਜੀ, ਬਿਲਕੁਲ, ਕਿਉਂਕਿ ਆਪਾਂ ਹਮੇਸ਼ਾ ਤੋਂ ਹੀ ਇਹੀ ਚੀਜ਼ ਸੋਚੀ ਹੈ, ਮੇਰੇ ਹਸਬੈਂਡ ਨੇ ਵੀ ਇਹੀ ਚੀਜ਼ ਸੋਚੀ ਹੈ ਕਿ ਆਪਾਂ ਹਮੇਸ਼ਾ ਹੀ ਬਰਥਡੇ ਇਸ ਤਰ੍ਹਾਂ ਹੀ ਸੇਵਾ ਕਰਦੇ ਕਰੀਏ ਕਿ ਸੈਲੀਬ੍ਰੇਸ਼ਨ ਜਿਹੜੀ ਹੈ ਘਰ 'ਤੇ ਹਮੇਸ਼ਾ ਸਾਰੇ ਕਰਦੇ ਨੇ, ਸਾਰੇ ਜਾਣੇ ਪਾਰਟੀਜ਼ ਕਰਦੇ ਨੇ, ਪਰ ਸਾਡਾ ਹੀ ਹਮੇਸ਼ਾ ਮਨ ਰਿਹਾ ਕਿ ਆਪਾਂ ਸਾਰੇ ਲੋਕਾਂ ਦੇ ਨਾਲ ਮਿਲ ਕੇ ਸਮਾਜ ਸੇਵਾ ਕਰਕੇ, ਲੋਕਾਂ ਦੀ ਕੋਈ ਨਾ ਕੋਈ ਮਦਦ ਕਰਕੇ ਸੈਲੀਬ੍ਰੇਸ਼ਨ ਕਰੀਏ।
ਕਾਫਲਾ ਚੱਲਦਾ ਰਹੇਗਾ ਜੀ ਇਸ ਤਰ੍ਹਾਂ?
ਹਾਂਜੀ, ਕਾਫਲਾ ਚੱਲਦਾ ਰਹੇਗਾ ਜੀ।
ये मेरे पापा का आइडिया था कि हमें पार्टीज़ छोड़ के यहाँ पे बुज़ुर्गों की सेवा करनी चाहिए, क्योंकि उनका जन्मदिन है। पार्टीज़ ना करके हमें सेवा में अपना मन लगाना चाहिए, क्योंकि हमारे जितने भी ग्रंथ हैं, हमारे जितने भी वेद हैं, वो भी कहते हैं कि लोगों की सेवा करनी चाहिए। इसीलिए हम इधर आए हैं और बुज़ुर्गों की सेवा कर रहे हैं।
आप भी क्या इस चीज़ को अपनाओगे ज़िंदगी में?
हाँ जी, मैं इसको अपनी ज़िंदगी में ज़रूर अपनाऊँगा।
क्या जन्मदिन कैसे मनाने चाहिए वैसे?
जन्मदिन हमें गौशाला जाके सेवा करनी चाहिए, वृद्धाश्रम आके सेवा करनी चाहिए, लोगों की सेवा करनी चाहिए, उनको खुशी देनी चाहिए, उनकी सेवा करके।